ਪ੍ਰਧਾਨ ਠੇਕੇ ਨੂੰ ਬਣਾਇਆ। ਠੇਕਾ।
ਸਾਡੀਆਂ ਪੈਲੀਆਂ ਡੁੱਬੀਆਂ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਇਹ ਜਥੇਬੰਦੀ ਦਾ ਸਾਡਾ I card ਆ। ਅਸੀਂ I card ਦਿੰਦੇ ਆ ਹਰ ਇੱਕ ਨੂੰ। ਆ ਇਸ ਦਾ ਨਿਯੁਕਤੀ ਪੱਤਰ ਆ ਜੋ ਸਾਡੀ ਜਥੇਬੰਦੀ ਵੱਲੋਂ ਦਿੱਤਾ ਗਿਆ ਹੈ। ਤੇ ਉਹ ਉਹ ਨਹੀਂ। ਬੋਲੇ ਸੋ ਨਿਹਾਲ। ਸਰਦਾਰ ਬਾਬਾ ਬਲਜਿੰਦਰ ਸਿੰਘ ਜੀ।
ਕੌਮੀ ਪ੍ਰੈਜ਼ੀਡੈਂਟ ਆਲ ਇੰਡੀਆ ਯੋਧਾ ਸੰਘਰਸ਼ ਦਲ। ਅੱਜ ਅਸੀਂ ਤਲਵੰਡੀ ਗੁਰਾਇਆ ਵਿਖੇ ਅ, ਸਰਦਾਰ ਸ਼ਾਮ ਸਿੰਘ ਨੂੰ ਪ੍ਰਧਾਨਗੀ ਦੀ ਨਿਯੁਕਤੀ ਵਾਸਤੇ ਨਿਯੁਕਤ ਪੱਤਰ ਅਤੇ I card ਦੇਣ ਵਾਸਤੇ ਆਏ ਹਾਂ ਤੇ ਉਹਨਾਂ ਨੂੰ ਸਨਮਾਨਿਤ ਕੀਤਾ ਹੈ ਤੇ ਉਹਨਾਂ ਨੂੰ ਅੱਜ ਤੋਂ ਅਸੀਂ ਐਸਸੀ ਵਿੰਗ ਪੰਜਾਬ ਦਾ ਪ੍ਰਧਾਨ ਨਿਯੁਕਤ ਕੀਤਾ ਹੈ ਤੇ ਇਹਨਾਂ ਨੂੰ ਜਥੇਬੰਦੀ ਦੇ ਬੋਰਡ ਦੇ ਇਹ ਆਪਣਾ ਜਥੇਬੰਦੀ ਨੂੰ ਨਾ ਉਪ- ਉਤਸ਼ਾਹ ਕਰਨ ਵਾਸਤੇ ਇਹਨਾਂ ਨੂੰ ਪੂਰੇ ਅਧਿਕਾਰ ਦਿੱਤੇ ਆ। ਤੇ ਇਸ ਵਾਸਤੇ ਅਸੀਂ ਚਾਹੁੰਦੇ ਆ ਕਿ ਸਾਡੀ ਜਿਹੜੀ ਜਥੇਬੰਦੀ ਆ, ਇਹ ਹੋਰ ਅ, ਦਿਨ ਦੂਣੀ ਤੇ ਰਾਤ ਚੌਗੁਣੀ ਜਿਹੜੀ ਆ ਉਹ ਤਰੱਕੀ ਕਰੇ। ਤੇ ਸਾਨੂੰ ਸ- ਇਹ ਸ਼ਾਮ ਸਿੰਘ ਦੇ ਉੱਤੇ ਮਾਣ ਆ ਕਿ ਇਹ ਸਾਡੀ ਜਥੇਬੰਦੀ ਦਾ ਜਿਹੜਾ ਕੰਮ ਹੈ ਇਹ ਲੈ ਕੇ ਚੱਲਣਗੇ। ਤੇ ਇਹਨਾਂ ਦੇ ਨਾਲ ਬਾਬਾ ਬਲਜਿੰਦਰ ਸਿੰਘ ਜੀ ਨਿਹੰਗ ਸਿੰਘ, ਉਹਨਾਂ ਦੀ ਨਿਯੁਕਤੀ ਜਿਹੜੀ ਆ ਉਹ ਇਹਨਾਂ ਤੋਂ ਪਹਿਲਾਂ ਹੋਈ ਆ। ਉਹ ਡੇਰਾ ਬਾਬਾ ਨਾਨਕ ਤਹਿਸੀਲ ਦੇ ਪ੍ਰਧਾਨ ਨੇ ਤੇ ਉਹਨਾਂ ਨੂੰ ਵੀ ਇਹ ਸਾਡੀ ਅਪੀਲ ਆ ਕਿ ਤੁਸੀਂ ਦੋਨਾਂ ਨੇ ਰਲ ਕੇ ਤੇ ਆਲ ਇੰਡੀਆ ਯੋਧਾ ਸੰਘਰਸ਼ ਦਲ ਦਾ ਜੋ ਵੀ ਕੰਮ ਹੋਵੇ, ਜੋ ਕਾਰੋਬਾਰ ਹੋਵੇ, ਜੋ ਵੀ ਪ੍ਰੋਗਰਾਮ ਹੋਣ, ਉਹਨਾਂ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲੈਣਾ ਹੈ ਤੇ ਜਥੇਬੰਦੀ ਦੇ ਹਰ ਹੁਕਮ ਦੇ ਵਿੱਚ ਚੱਲਣ ਦੀ ਕੋਸ਼ਿਸ਼ ਕਰਨੀ ਆ। ਇੰਨਾ ਕੁਝ ਕਹਿੰਦਾ ਖਿਮਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਤਲਵੰਡੀ ਗੁਰਾਏ ਤੋਂ ਸ਼ਾਮ ਸਿੰਘ ਜੀ ਬੋਲ ਸ਼ਾਮ ਸਿੰਘ ਜੀ, ਆਲ ਇੰਡੀਆ ਯੋਧਾ ਸੰਘਰਸ਼ ਦੇ ਪ੍ਰਧਾਨ ਨਵੇਂ ਚੁਣਿਆ। ਇਹ ਸਾਡੇ ਭੋਮਾ ਸਾਹਿਬ ਜੀ ਪ੍ਰਧਾਨ ਆਲ ਇੰਡੀਆ ਦੇ, ਇਹਨਾਂ ਦੇ ਨਾਲ ਜਿਹੜੀ ਵੀ ਇਹਨਾਂ ਸੇਵਾ ਬਖਸ਼ਿਸ਼ ਕੀਤੀ ਆ, ਮੈਂ ਆਪਣੇ ਮਾਨ ਤਾਨ ਧਰਨਾ ਪੂਰੀ ਨਿਭਾਵਾਂਗਾ ਜੀ। ਜਿੱਥੇ ਵੀ ਆਖਣਗੇ, ਜੋ ਵੀ ਆਖਣਗੇ, ਮੈਂ ਇਹਨਾਂ ਦੇ ਹੁਕਮ ਦੇ ਨਾਲ ਹੀ ਰਹਾਂਗਾ, ਇਹਨਾਂ ਦੇ ਹੁਕਮ 'ਚ ਹੀ ਰਹਾਂਗਾ ਜੀ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਹਰਦੀਪ ਸਿੰਘ ਜੀ, ਸਰਪ੍ਰਸਤ ਯੋਧਾ ਸੰਘਰਸ਼ ਦਲ ਆਲ ਇੰਡੀਆ ਔਰ ਪ੍ਰਧਾਨ ਸਰਦਾਰ ਸੁਖਵੰਤ ਸਿੰਘ ਜੀ ਭੋਮਾ, ਜਿਨ੍ਹਾਂ ਨੇ ਅੱਜ ਮੈਨੂੰ ਜਨਰਲ ਸੈਕਟਰੀ ਅਤੇ ਮੀਡੀਆ ਇੰਚਾਰਜ ਲਾਇਆ, ਮੈਂ ਬਹੁਤ ਹੀ ਧੰਨਵਾਦ ਕਰਦਾ ਉਹਨਾਂ ਦਾ ਔਰ ਤਨਦੇਹੀ ਦੇ ਨਾਲ ਮੈਂ ਇਹ ਜੋ ਸੇਵਾਵਾਂ ਦਿੱਤੀਆਂ ਨੇ ਉਹ ਮੈਂ ਪੂਰੀਆਂ ਕਰਾਂਗਾ। ਮੇਰਾ ਪਿੰਡ ਬਸਰਾਵਾਂ, ਸਤਨਾਮ ਸਿੰਘ ਮੇਰਾ ਨਾਮ ਆ ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਤਲਵੰਡੀ ਗੁਰਾਇਆ ਵਿਖੇ ਇਕੱਤਰ ਹੋਏ ਹਾਂ। ਪ੍ਰਧਾਨ ਸਾਡੇ ਕੌਮੀ ਪ੍ਰਧਾਨ ਸਰਦਾਰ ਸੁਖਵੰਤ ਸਿੰਘ ਜੀ ਭੋਮਾ ਜੀ ਦੀ ਰਹਿਨੁਮਾਈ ਦੇ ਹੇਠ ਅਸੀਂ ਇਸ ਨਗਰ ਵਿੱਚ ਪਹਿਲਾਂ ਵੀ ਇੱਕ ਦੋ ਨਿਯੁਕਤੀਆਂ ਕੀਤੀਆਂ ਸੀਗੀਆਂ, ਸੋ ਹੁਣ ਦੋ ਨਿਯੁਕਤੀਆਂ ਹੋਰ ਕੀਤੀਆਂ ਨੇ। ਸਰਦਾਰ ਸ਼ਾਮ ਸਿੰਘ ਜੀ ਨੂੰ ਐਸਸੀ ਵਿੰਗ ਦਾ ਪ੍ਰਧਾਨ ਪੰਜਾਬ ਦਾ ਲਗਾਇਆ ਤੇ ਨਾਲ ਸਰਦਾਰ ਸਤਨਾਮ ਸਿੰਘ ਜੀ ਬਸਰਾਵਾਂ ਉਹਨਾਂ ਨੂੰ ਮੀਡੀਆ ਇੰਚਾਰਜ ਲਗਾਇਆ ਵਾ।
ਸੋ ਦਾਸ senior vice president Punjab All India Yodha Sangharsh Dal ਤੋਂ ਮੈਨੂੰ ਇਹਨਾਂ ਨੇ ਨਿਯੁਕਤ ਕੀਤਾ ਸੀਗਾ। ਹੁਣ ਜਿੱਥੇ ਵੀ ਪ੍ਰਧਾਨ ਜੀ ਹੁਣੀ ਹੁਕਮ ਲਾਉਂਦੇ ਨੇ, ਉਹਨਾਂ ਦੇ ਨਾਲ ਜਿਹੜਾ ਹੈ ਉਹ ਨਗਰ ਨਗਰ ਜਾ ਕਰਕੇ ਜਿਹੜੀਆਂ ਨੇ ਨਿਯੁਕਤੀਆਂ ਉਹ ਕੀਤੀਆਂ ਜਾ ਰਹੀਆਂ ਨੇ। ਸੋ ਜਿੰਨੀਆਂ ਵੀ ਨਿਯੁਕਤੀਆਂ ਕੀਤੀਆਂ ਨੇ, ਇਹਨਾਂ ਸਾਰੇ ਅਹੁਦੇਦਾਰਾਂ ਨੂੰ ਸਾਡੇ ਵੱਲੋਂ, ਸਾਡੀ ਜਥੇਬੰਦੀ ਵੱਲੋਂ ਬਹੁਤ ਬਹੁਤ ਮੁਬਾਰਕਾਂ ਤੇ ਤਨਦੇਹੀ ਦੇ ਨਾਲ ਜਿਹੜਾ ਹੈ ਆਪਣਾ ਫਰਜ਼ ਨਿਭਾਉਣ ਵਾਸਤੇ ਇਹਨਾਂ ਨੂੰ ਬੇਨਤੀ ਹੈ ਜੀ। ਸੋ ਇੰਨੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।